ਰਾਵੀ ਦਰਿਆ ਦੇ ਪਾਰ ਵਸੇ 7 ਪਿੰਡ ਬਣੇ ਟਾਪੂ, ਸਿਰਫ ਇੱਕ ਕਿਸ਼ਤੀ ਹੀ ਬਚੀ ਹੈ ਇਹਨਾਂ ਦਾ ਸਹਾਰਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਿਸ਼ਤੀ ਵਿੱਚ ਕਿੱਦਾਂ ਦਰਿਆ ਪਾਰਲੇ ਪਿੰਡਾਂ ਦੇ ਵਸੇ ਲੋਕ ਦੂਜੀ ਸਾਈਡ ਦੇ ਉੱਤੇ ਆ ਰਹੇ ਹਨ। ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਆਉਂਦੇ ਸਰਹੱਦੀ ਇਲਾਕੇ ਮਕੋੜਾ ਪੱਤਣ ਅਧੀਨ ਆਉਂਦੇ ਰਾਵੀ ਦਰਿਆ ਤੇ ਬਣਿਆ ਆਰਜੀ ਪੁਲ ਬਰਸਾਤ ਕਾਰਨ ਚੁੱਕ ਦਿੱਤਾ ਗਿਆ ਹੈ, ਜਿਸ ਕਾਰਨ ਰਾਵੀ ਦਰਿਆ ਦੇ ਪਾਰ ਵਸੇ 7 ਪਿੰਡਾਂ ਦੇ ਲੋਕਾਂ ਦਾ ਦੇਸ਼ ਨਾਲੋਂ ਸੰਪਰਕ ਟੁੱਟ ਗਿਆ ਹੈ। ਸੱਤਾਂ ਪਿੰਡਾਂ ਦੇ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ ਹੈ ਅਤੇ ਲੋਕਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਲਈ ਹੁਣ ਕਿਸ਼ਤੀ ਰਾਹੀਂ ਆਉਣਾ ਪੈਂਦਾ ਹੈ ਔਰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਦਰਿਆ ਪਾਰ ਪਿੰਡ ਦੇ ਲੋਕਾਂ ਦਾ ਦਰਦ।
ਕਿਹੜਾ ਪਿੰਡ ਹੈ?
ਹਾਂਜੀ, ਮੈਂ ਜੋਗਿੰਦਰ ਸਿੰਘ, ਪਿੰਡ ਚੇਬੇ। ਸਾਡੇ ਸੱਤ ਪਿੰਡ ਨੇ ਲਾਏ, ਇਹ ਦੋਵੇਂ ਦਰਿਆ ਪਾਰ ਕਰਕੇ ਸੱਤ ਪਿੰਡ ਨੇ। ਇਹਦਾ ਪੁਲ ਦਾ ਪੈਸਾ ਮਨਜ਼ੂਰ ਵੀ ਹੋ ਗਿਆ, ਸੈਂਟਰ ਤੋਂ ਸਭ ਕੁਛ ਆ ਗਿਆ ਦਾ, ਪਰ ਪੰਜਾਬ ਸਰਕਾਰ ਇਹਨੂੰ ਅੱਗੇ ਕੰਮ ਨਹੀਂ ਤੋਰ ਰਹੀ। ਬਹੁਤ ਵਾਰ ਜਾ ਰਿਹਾ, ਡੀਸੀ ਦੇ ਜਾ ਰਿਹਾ, ਐਸਡੀਐਮ ਨੂੰ ਮਿਲਿਆ, ਬੜੀ ਵਾਰ ਮਿਲਿਆ, ਪਰ ਕੋਈ ਇਹਨੂੰ ਕਹਿੰਦਾ ਅੱਜ ਹੋ ਜਾਂਦਾ, ਕੱਲ੍ਹ ਹੋ ਜਾਂਦਾ, ਬਸ ਲਾਰੇ ਬੁਲਾਰੇ ਹੀ ਆ, ਕੋਈ ਕੰਮ ਨਹੀਂ। ਇਹ ਤੋਂ ਹੁਣ ਪਤਾ ਲੱਗਾ ਵੀ ਨਿੱਕੇ ਪੋਸਟ ਦੇ ਸਾਹਮਣੇ ਬਾਰਡਰ ਦੇ ਕੰਢੇ ਆ ਬਿਲਕੁਲ, ਠੱਕਪੁਰ ਸਾਹਮਣੇ, ਉੱਥੇ ਕਹਿੰਦੇ ਵੀ ਉਹ ਪੁਲ ਲੱਗਾ ਬੱਝਣ। ਉਹ ਆਪਣੀ ਪੋਸਟ ਬੀਐਸਐਫ ਵਾਸਤੇ ਬੱਝਣ ਲੱਗਾ, ਸਾਡੇ ਲੋਕਾਂ ਵਾਸਤੇ ਕੋਈ ਸੱਤ ਪਿੰਡ ਨੇ, ਅਸੀਂ ਜਨਤਾ ਕਿੰਨੀ ਖਰਾਬ ਹੁੰਦੀ ਹੈ। ਇੱਧਰ ਵੱਲ ਕਿਸੇ ਨੇ ਖਿਆਲ ਨਹੀਂ ਕਰ ਦਿੰਦੇ ਆ ਕੋਈ ਵੀ।
ਤੁਹਾਨੂੰ ਲੱਗਦਾ ਦੇਸ਼ ਆਜ਼ਾਦ ਹੋਇਆ?
ਕੋਈ ਆਜ਼ਾਦ ਨਹੀਂ, ਸਾਨੂੰ ਆਜ਼ਾਦੀ ਕਾਹਦੀ ਸਾਨੂੰ ਜੀ? ਹੁਣ ਤੁਸੀਂ ਆਹ ਦੇਖਿਆ, ਦੇਖਿਆ ਨਾ ਪਾਣੀ? ਹੋਰ ਤਾਂ ਜਿੱਦਣ ਪਾਣੀ ਆ ਗਿਆ, ਸਾਡਾ ਲਿੰਕ ਕੱਟ ਜਾਣਾ, ਦੋ ਦੋ ਦਿਨ ਸਾਡਾ ਉੱਧਰ ਸੰਪਰਕ ਟੁੱਟ ਜਾਣਾ ਬਿਲਕੁਲ ਹੀ। ਬਿਲਕੁਲ ਸੰਪਰਕ ਟੁੱਟ ਜਾਣਾ ਸਾਡਾ। ਕੋਈ ਸਾਨੂੰ ਹੋਰ ਲਾਂਘਾ ਨਹੀਂ ਇੱਧਰ ਨੂੰ, ਆ ਜਾ ਕੇ ਇਹੋ ਹੀ ਆ ਸਾਨੂੰ ਇੱਥੋਂ ਹੀ ਲਾਂਘਾ।
ਤੇ ਕੀ ਅਪੀਲ ਕੀ ਹੈ ਸਰਕਾਰਾਂ ਅੱਗੇ?
ਅਪੀਲ ਤਾਂ ਇਹੋ ਹੀ ਆ ਸਾਨੂੰ ਵੀ ਜੋ ਪਿਆ ਜੀ ਆ ਸੈਂਟਰ ਵੱਲੋਂ ਆਇਆ ਦਾ, ਪੁਲ ਦਾ ਮਨਜ਼ੂਰ ਹੋਇਆ, ਸਭ ਕੁਝ ਹੋਏ ਦਾ। ਪੈਲੀ ਲੋਕਾਂ ਦੇ ਜਿਨ੍ਹਾਂ ਦੀਆਂ ਪੈਲੀਆਂ ਜ਼ਮੀਨਾਂ ਆਈ ਦੀਆਂ ਨੇ, ਉਹਨਾਂ ਦੇ ਖਾਤੇ ਪੈਸੇ ਪਾਉਣ ਤੇ ਕੰਮ ਸ਼ੁਰੂ ਹੋਏ। ਪੈਸੇ ਪਾਉਂਦੇ ਨਹੀਂ ਪਏ ਤੇ ਖਾਤਾ ਕੰਮ ਕਿੱਦਾਂ ਸ਼ੁਰੂ ਹੋਏ? ਪੈਸਾ ਵੀ ਆਇਆ ਦਾ, ਨਹੀਂ ਆਇਆ ਦਾ ਤਾਂ ਵੀ ਗੱਲ ਆ। ਹੁਣ ਗੱਲ ਤੇ ਸਾਰੀ ਪੰਜਾਬ ਸਰਕਾਰ ਦੇ ਸਿਰ ਤੇ ਆ।
ਉਹ ਲਾਰੇ ਲਾਈ ਜਾਂਦੇ।
ਲਾਰੇ ਲਾਈ ਜਾਂਦੇ ਨੇ। ਇੱਕ ਵਾਰੀ ਨਹੀਂ, ਬੜੀ ਬਹੁਤ ਵਾਰ ਡੀਸੀ ਦੇ ਸਾਹਿਬ ਦੇ ਗਿਆ, ਡੀਸੀ ਸਾਹਿਬ ਕਹਿੰਦਾ ਵੀ ਦੀਨਾਨਗਰ ਐਸਡੀਐਮ ਦੇ ਜਾਓ, ਐਸਡੀਐਮ ਕੋਲ ਬੜੀ ਵਾਰ ਗਿਆ। ਹੁਣ ਉਹ ਚੱਕਰੀ ਪਿਛਲੀ ਵਾਰ ਬਾਈਕਾਟ ਕੀਤਾ ਸੀ, ਐਤਕਾਂ ਐਸਡੀਐਮ ਖੁਦ ਸਾਡੇ ਕੋਲ ਤੁਰ ਕੇ ਆਇਆ, ਤੁਸੀਂ ਵੋਟਾਂ ਜ਼ਰੂਰ ਪਾਓ, ਤੁਹਾਡਾ ਕੰਮ ਅਸੀਂ ਸ਼ੁਰੂ ਕਰ ਦਾਂਗੇ। ਵੋਟਾਂ ਵੀ ਐਤਕਾਂ ਪਾਤੀਆਂ ਸੀ।
ਹੋਇਆ ਕੁਛ ਨਹੀਂ।
ਹੋਇਆ ਕੁਛ ਨਹੀਂ, ਅਜੇ ਤੱਕ ਸਾਨੂੰ ਕੋਈ ਨਹੀਂ ਦੱਸੇਗਾ ਤੇ। ਹੁਣ ਦੱਸੋ ਅਸੀਂ ਕੀ ਕਰੀਏ ਇਹਦੇ ਵਿੱਚ?
ਪੰਜਾਬ ਦਾ ਕੀ ਮੁਸ਼ਕਲਾਂ?
ਬੇੜੀ ਦਾ ਸਾਧਨ ਹੈ ਜੀ। ਸਭ ਮੁਸ਼ਕਲਾਂ ਮੁਸ਼ਕਲਾਂ, ਪਾਣੀ ਆ ਗਿਆ ਤੇ ਵੀ ਨਹੀਂ ਪੈਣੀ। ਹਾਲ ਮਾੜਾ ਆ ਫਿਰ। ਹਰ ਵਾਰੀ ਆਉਂਦੇ ਆ, ਕਹਿੰਦੇ ਪੁਲ ਬਣ ਜਾਣਾ, ਪੁਲ ਬਣ ਜਾਣਾ। ਅੱਛਾ। ਤੇ ਪੁਲ ਦਾ ਤੇ ਕੋਈ ਹਿਸਾਬ ਕਿਤਾਬ ਨਹੀਂ ਲੱਗਦਾ। ਸਰਕਾਰਾਂ ਬੜੀਆਂ ਆਈਆਂ, ਬੜੀਆਂ ਗਈਆਂ। ਐਵੇਂ ਬਰਫ਼ ਦਾ ਮੋੜਾ ਜਿਹਾ ਬਣਾ ਕੇ ਦੇ ਛੱਡਦੇ ਇੱਕ। ਜਦੋਂ 3 ਮਹੀਨੇ ਬਾਅਦ ਘੁਲ ਜਾਂਦੀ ਆ, ਤੇ ਬਾਅਦ ਚ ਨਾਲ ਹੀ ਕੰਮ ਬਸ।
ਕਿਹੜਾ ਪਿੰਡ ਤੁਹਾਡਾ ਉੱਥੇ?
ਮੇਰਾ ਪਿੰਡ ਪੱਖੋ ਚੱਕ।
ਤੇ ਕਿੱਦਾਂ?
ਇੱਥੇ ਸਾਡੀ ਜ਼ਮੀਨ ਹੈ ਜੀ। ਅੱਛਾ। ਹਾਂਜੀ।
ਬਾਕੀ ਭਾਜੀ ਉਹਨਾਂ ਨੂੰ ਪੁੱਛ ਲਓ।
ਕਿੱਦਾਂ ਫਿਰ ਦਰਿਆ ਜਦੋਂ ਕੱਟ ਜਾਂਦਾ, ਕਿੰਨੇ ਫਿਰ ਟਾਪੂ ਬਣ ਗਏ ਪਿੰਡ?
ਜੇ ਦਰਿਆ ਹੀ ਆ ਤੇ ਬੇੜੀ ਤੇ ਆਣਾ ਜਾਣਾ, ਕਿੱਥੇ ਜਾਣਾ ਜੀ? ਬਸ ਹੋਰ ਕੋਈ ਸਾਧਨ ਹੀ ਨਹੀਂ ਬੇੜੀ ਤੋਂ ਇਲਾਵਾ।
ਕਿੰਨੇ ਮਹੀਨੇ ਫਿਰ ਪੁਲ ਪੈਂਦਾ?
ਪੁਲ ਪੈਂਦਾ ਕੋਈ 7 ਕੁ ਮਹੀਨੇ। ਤੇ ਬਾਕੀ ਇੱਥੇ ਚੱਲਦਾ ਜੀ ਬੇੜੀ ਤੇ ਕੰਮ।
ਤੇ ਬੱਚੇ ਕਿਵੇਂ ਆਉਂਦੇ?
ਬੱਚੇ ਇੱਧਰ ਨੇ, ਬੱਚੇ ਸਾਡੇ ਉੱਧਰ ਨੇ ਜੀ।
ਬੱਚਿਆਂ ਲਈ ਬੜੀ ਮੁਸ਼ਕਲ ਹੈ।
ਬੱਚੇ ਇੱਧਰ ਸਕੂਲ ਇੱਧਰ ਜੀ, ਪਿੰਡਾਂ ਨੂੰ ਵੱਧ ਮੁਸ਼ਕਲ ਹੈ, ਜਿਹੜੇ ਬੱਚੇ ਸਕੂਲ ਜਾਂਦੇ ਆਉਂਦੇ ਆ। 10 ਵਜੇ ਮਾਸਟਰ ਪੁੱਜਦੇ, 10 ਵਜੇ ਮਾਸਟਰ ਪੁੱਜਣਗੇ, ਕਿਹੜੇ ਵੇਲੇ ਬੱਚਿਆਂ ਨੂੰ ਪੜ੍ਹਾਉਣਗੇ? 11 ਵਜੇ ਸਕੂਲ 'ਚ ਪੁੱਜਣਗੇ।
ਬਹੁਤ ਮੁਸ਼ਕਲ ਹੈ ਸਰ, ਬਹੁਤ ਗਰਮੀ ਹੈ, ਜ਼ਿਆਦਾ ਗਰਮੀ ਹੈ। ਗਰਮੀ ਦੇ ਵਿੱਚ ਆਣਾ ਜਾਣਾ 3-4 ਘੰਟੇ ਇੱਥੇ ਬੇੜੀ ਤੇ ਲੱਗਦੇ ਆ। ਅਸੀਂ ਕੋਈ ਵੀ ਸਮਾਨ ਟਪਾਣਾ ਟਪਾ ਨਹੀਂ ਸਕਦੇ। ਜੇ ਪਾਣੀ ਵੱਧ ਜਾਂਦਾ ਤੇ ਫਿਰ ਅਸੀਂ ਉਧਰ ਦੇ ਉਧਰ, ਸਾਡਾ ਕੁਛ ਵੀ ਨੁਕਸਾਨ ਹੋ ਸਕਦਾ ਹੈ। ਤੇ ਰੱਬ ਵੱਲੋਂ ਹੀ ਆ ਅਸੀਂ ਬਚੇ ਫਿਰਦੇ ਆ, ਨਹੀਂ ਤੇ ਸਾਡਾ ਕਿਤੇ ਕੋਈ ਸਰਕਾਰ ਨੇ ਕੁਝ ਨਹੀਂ ਸੋਚਿਆ। ਤੇ ਇੰਨੇ ਚਿਰਾਂ ਤੋਂ ਕਹਿੰਦੇ ਅਸੀਂ ਬਣਾ ਦਿੰਦੇ ਹਾਂ, ਅੱਜ ਕੰਮ ਲਾਉਂਦੇ ਹਾਂ, ਅੱਜ ਲਾਉਂਦੇ ਹਾਂ, ਤੇ ਅਜੇ ਤੱਕ ਤੇ ਕੋਈ ਵੀ ਨਹੀਂ।
ਕਿੰਨੇ ਪਿੰਡ ਆ ਤੇ ਕਿੰਨੇ?
ਸੱਤ ਪਿੰਡ ਨੇ ਜੀ। ਬਹੁਤ ਲੋਕ ਇੱਧਰ ਜਿਹੜੇ ਆ, ਮਤਲਬ ਵੀ ਇੱਧਰ ਦੇ ਲੋਕਾਂ ਦੀਆਂ ਜ਼ਮੀਨਾਂ ਉੱਧਰ ਨੇ, ਤੇ ਇਸ ਕਰਕੇ ਆਣਾ ਜਾਣਾ ਬਹੁਤ ਦਿੱਕਤ ਹੈ। ਤੇ ਕਹਿੰਦੇ ਸੀ ਵੀ ਹੁਣ ਕੰਮ ਲੱਗ ਜਾਣਾ ਪੁਲ ਦਾ, ਤੇ ਅਜੇ ਤੱਕ ਤੇ ਕੋਈ।
ਤੁਹਾਨੂੰ ਲੱਗਦਾ ਵੀ ਤੁਸੀਂ ਅਜੇ ਤੱਕ ਆਜ਼ਾਦ ਹੋਏ ਨਹੀਂ ਤੁਹਾਨੂੰ?
ਅਸੀਂ ਹੋਏ ਨਹੀਂ ਆਜ਼ਾਦ, ਕਿੱਥੋਂ ਹੋਣਾ ਜੀ? ਅਸੀਂ ਤੇ ਪਾਰ ਬਹੁਤ ਮੁਸ਼ਕਲ ਆ, ਉੱਥੇ ਬੈਠੇ ਆ ਸਾਵੇਂ। ਉੱਥੇ ਬਹਿਣੇ ਪੈਂਦਾ, ਮੀਂਹ ਝੜੀ ਆਏ, ਨਾ ਕੋਈ ਕਮਰਾ ਆ, ਨਾ ਕੁਛ ਹੈ। ਤੇ ਧੁੱਪ ਦੇ ਵਿੱਚ ਆਣ ਕੇ 3-3 ਘੰਟੇ ਇੱਥੇ ਬੈਠੇ ਰਹਿੰਦੇ ਅਸੀਂ। ਤੇ ਫੇਰ ਜਾ ਕੇ ਕਿਤੇ ਇੱਧਰ ਆਈਦਾ ਤੇ ਇੱਧਰੋਂ ਕੋਈ ਸਮਾਨ ਲੈ ਕੇ ਹੁਣ ਜਾਣਾ ਤੇ 5 ਵਜੇ ਫੇਰ ਵਾਪਸ, ਤੇ ਪੂਰੀ ਦਿਹਾੜੀ ਗੁੱਲ ਏਦਾਂ ਭੱਜ ਜਾਂਦੀ ਆ। ਤੇ ਆਹ ਹੁਣ ਕੋਈ ਸਿਲੰਡਰ ਭਰਾ ਕੇ ਲਿਆਣਾ ਜਾਂ ਕੁਛ ਵੀ ਆ ਤੇ ਇੱਥੇ ਬੱਚੇ ਭਾਈ ਜਾਂਦੇ ਆ ਸਵੇਰੇ ਆਣ ਕੇ ਤੇ 8-9 ਵਜੇ ਆਣ ਕੇ ਬਹਿੰਦੇ ਆ ਤੇ ਬੇਟਾਈਮੇ ਪੁੱਜਦੇ ਆ।
ਬੱਚੇ ਫਿਰ ਕਿੱਦਾਂ ਜਾਂਦੇ ਸਕੂਲ ਭਾਜੀ?
ਬੇੜੀ ਜਦੋਂ ਪਏ ਪਾਣੀ ਵੱਧ ਹੁੰਦਾ ਉਦੋਂ, ਉਹਦੇ ਬਾਅਦ 'ਚ ਨਹੀਂ ਪੈਂਦੀ ਤੇ ਵਾਪਸ।
ਤੇ ਹੋਰ ਕਿੱਦਾਂ ਦੀਆਂ ਮੁਸ਼ਕਲਾਂ ਆਉਂਦੀਆਂ, ਬਿਮਾਰ
ਸਾਰੀਆਂ ਮੁਸ਼ਕਲਾਂ, ਉਹ ਤੇ ਰੱਬ ਵੱਲੋਂ ਹੀ ਬਾਜੀ ਦਾ ਜੀ ਇੱਥੇ।
ਜੇ ਬਿਮਾਰ ਬਮੂਰ ਹੋ ਜਾਏ ਕਿੱਦਾਂ?
ਬਿਮਾਰ ਹੋ ਜੇ ਤੇ ਬੇੜੀ ਰਾਤ ਪੈਣੀ ਨਹੀਂ, ਪਾਣੀ ਵੱਧ ਹੋਏ ਤੇ ਫਿਰ ਰੱਬ ਹੀ ਬਚਾ ਸਕਦਾ।
ਜਿੱਦਾਂ ਪਿੱਛੇ ਆ ਸੜਕਾਂ ਸੁੜਕਾਂ ਕਾਫੀ ਟੁੱਟੀਆਂ, ਹਾਲ ਹੁਣ ਇਸ ਵੇਲੇ ਕੀ ਹਾਲਾਤ ਨੇ?
ਹਾਂਜੀ, ਸੜਕਾਂ ਤੇ ਚਲੋ, ਸੜਕਾਂ ਨੂੰ ਅਸੀਂ ਕੀ ਕਰਨਾ ਹੈ, ਜਦੋਂ ਸਾਨੂੰ ਲੰਘਣ ਨੂੰ ਹੀ ਨਹੀਂ ਸਾਧਨ ਨਹੀਂ, ਇੱਥੇ ਗਰਮੀ 'ਚ ਮਰਨੇ ਆ, ਅਸੀਂ ਸੜਕਾਂ ਨੂੰ ਕੀ ਕਰੀਏ?
ਤੇ ਸਰਕਾਰਾਂ ਵਾਅਦੇ ਕਰਦੀਆਂ ਪੂਰੇ?
ਵਾਅਦੇ ਕਰਕੇ ਤੇ ਕਰਦੀਆਂ ਕੁਛ ਨਹੀਂ। ਤੇ ਅਸੀਂ ਬੜਾ ਸੋਚਿਆ ਸੀ ਵੀ ਭਗਵੰਤ ਮਾਨ ਸਰਕਾਰ ਜਿਹੜੀ ਆਵੇਗੀ, ਕੋਈ ਨਾ ਕੋਈ ਨਵਾਂ ਜਿਹੜਾ ਆ ਸਾਡਾ ਕੋਈ ਸੁਣੇਗਾ। ਮਤਲਬ ਕਿ ਇੰਨੇ ਚਿਰ ਤੋਂ ਜੇ ਮਤਲਬ ਕਿ ਕਹਿਣ ਡਏ ਆ ਵੀ ਪੁਲ ਸਹਿਤ ਕੰਮ ਲਾ ਦੇਣ, ਸੈਂਟਰ ਸਰਕਾਰ ਨੇ ਪੈਸੇ ਹੀ ਪਾਏ ਨੇ। ਤੇ ਇਹ ਅਜੇ ਤੱਕ ਸਰਕਾਰਾਂ ਕੋਈ ਕਰਦੀਆਂ ਕੁਛ ਨਹੀਂ। ਐਸਡੀਐਮ ਕੋਲ ਗਏ ਆ, ਡੀਸੀ ਕੋਲ ਗਏ ਆ, ਕਹਿੰਦੇ ਹੋ ਜਾਏਗਾ, ਹੋ ਜਾਏਗਾ, ਅਜੇ ਤੱਕ ਤੇ ਕੁਛ ਵੀ ਨਹੀਂ ਹੋਇਆ। ਅਸੀਂ ਤੇ ਬੜੀ ਆਸ ਰੱਖੀ ਵੀ ਚਲੋ ਸਾਨੂੰ ਵੀ ਜੀਣ ਦਾ ਕਿਤੇ ਥੋੜ੍ਹਾ ਜਿਹਾ ਮੌਕਾ ਮਿਲ ਜੇ। ਤੇ ਕੁਝ ਤੇ ਵਿਚਾਰੇ ਏਦਾਂ ਹੀ ਜ਼ਿੰਦਗੀ ਹੁਣ ਕੱਢੀ ਜਾਂਦੇ ਲੋਕ, ਮਰ ਮੁੱਕ ਗਏ ਨੇ ਤੇ ਕੁਛ ਬਹੁਤ ਖੱਜਲ ਖਰਾਬੀ ਹੈ ਜੀ।
ਇਹ ਭਗਵੰਤ ਮਾਨ ਤੋਂ ਕੋਈ ਜ਼ਿਆਦਾ ਆਸ ਨਹੀਂ?
ਬਹੁਤ ਜ਼ਿਆਦਾ ਆਸ ਜੀ ਇਹ ਤੋਂ ਹੈਗੀ ਸੀ, ਪਰ ਇਹਨੇ ਵੀ
3 ਸਾਲ ਤਾਂ ਉਹਨਾਂ ਗੁਜ਼ਰ ਗਏ ਨੇ ਤੇ ਆਸ ਕਾਹਦੀ ਰਹਿ ਗਈ?
ਇਹਦੀ ਵੀ ਆਸਾਂ।
ਆਪਾਂ ਜਦੋਂ ਪੁਲ ਨੂੰ ਕਹਿੰਦੇ ਉਦੋਂ ਮੁੱਕਰ ਜਾਂਦਾ।